ਭੈਣ ਜੀ, ਅਸੀਂ ਤੇ ਬਹੁਤ ਦੁਖੀ ਆਂ ਤੁਹਾਡੀ ਕੁੜੀ ਕੋਲੋਂ। ਕੋਈ ਇੱਕ ਸ਼ਿਕਾਇਤ ਹੋਵੇ ਤੇ ਇਹਦੀ ਮੈਂ ਲਾਵਾਂ ਭੈਣ ਜੀ। ਭੈਣ ਜੀ, ਬਿਲਕੁਲ ਕੰਮ ਕਰਕੇ ਰਾਜੀ ਨਹੀਂ। ਆਖੇ ਕੱਲ੍ਹ ਇਹਨੂੰ ਮੈਂ ਆਖਿਆ, ਮੈਂ ਕਿਹਾ ਤੂੰ ਐਂ ਕਰ, ਵਲੌਗ ਸਟਾਰਟ ਕਰ ਲੈ। ਭੈਣ ਜੀ, ਇਹਨੇ ਉਹ ਨਹੀਂ ਜੇ ਕੀਤਾ। ਮੈਂ ਕਿਹਾ ਨਹੀਂ ਵਲੌਗ ਸਟਾਰਟ ਕਰਨਾ, ਕੋਈ ਸਟੋਰੀ ਪਾ ਲਾ, ਕੋਈ ਆਪਣਾ ਰੀਲ ਪਾ ਲਾ, ਕੋਈ YouTube ਤੇ ਸ਼ਾਰਟਸ ਪਾ ਲਾ। ਭੈਣ ਜੀ, ਉਹ ਵੀ ਨਹੀਂ ਜੇ ਇਹਨੇ ਕੀਤਾ। ਤੁਸੀਂ ਦੱਸੋ ਏਦਾਂ ਕਿੱਦਾਂ ਗੁਜ਼ਾਰੇ ਹੋਣਗੇ ਭੈਣ ਜੀ? ਮੈਂ ਕਿਹਾ ਚੱਲ ਜੇ ਤੂੰ ਕੁਛ ਨਹੀਂ ਕਰਨਾ ਨਾ, ਤੂੰ ਕੁਛ ਨਹੀਂ ਕਰਨਾ, ਤੂੰ ਗੈਟ ਰੈਡੀ ਵਿਦ ਮੀ ਪਾ ਲਾ, ਕਿੰਨਾ ਕੁ ਕਿਤੇ ਕੰਮ ਹੈ ਭੈਣ ਜੀ। ਇਹਨੇ ਉਹ ਨਹੀਂ ਕੀਤਾ। ਕਰਨਾ ਕੀ ਭੈਣ ਜੀ, ਘਰ ਕੈਮਰੇ ਅੱਗੇ ਕੱਪੜੇ ਹੀ ਬਦਲਨੇ ਆ। ਅਸੀਂ ਨਹੀਂ ਕਰਦੀਆਂ ਰਹੀਆਂ? ਇਹੋ ਕੁਝ ਕਰ ਕਰਕੇ ਇੱਥੋਂ ਤੱਕ ਪਹੁੰਚੀਆਂ। ਇਹਨੇ ਭੈਣ ਜੀ ਉਹ ਨਹੀਂ ਜੇ ਕੀਤਾ। ਐਦਾਂ ਕਿੱਦਾਂ ਗੁਜ਼ਾਰੇ ਹੋਣ? ਐਦਾਂ ਤੇ ਰੀਝ ਨਾ ਸਾਂਭੀ ਜਾਣੀ ਏ, ਹੈਂ? ਫਿਰ ਮੈਂ ਇਹਨੂੰ ਆਖਿਆ, ਮੈਂ ਕਿਹਾ ਹਜੇ ਤੇਰੇ ਹੱਥ 'ਚ ਚੂੜਾ ਵਾ, ਹੈਂ? ਸਾਂਭ ਇਹਨਾਂ ਦਿਨਾਂ ਨੂੰ। ਆਹੋ, ਅਸੀਂ ਤੇ 3-3 ਸਾਲ ਭੈਣ ਜੀ ਚੂੜਾ ਨਹੀਂ ਸੀ ਲਾਇਆ ਵੀਡੀਓ ਦੇ ਚੱਕਰਾਂ 'ਚ। ਚੂੜਾ ਪਾ ਕੇ ਘੁੰਮਦੀਆਂ ਹੁੰਦੀਆਂ, ਰੀਲਾਂ ਬਣਾਉਂਦੀਆਂ ਹੁੰਦੀਆਂ। ਇਹ ਤਾਂ ਨਹੀਂ ਕਿਸੇ ਦੀ ਗੱਲ ਸੁਣਦੀ। ਮੈਂ ਕਿਹਾ ਚੂੜੇ ਵਾਲੇ ਵਲੌਗ ਪਤਾ ਕਿੰਨੇ ਚੱਲਦੇ ਆ? ਪਰ ਨਾ ਭੈਣ ਜੀ, ਇਹ ਤੇ ਕੋਈ ਗੱਲ ਸੁਣ ਕੇ ਰਾਜੀ ਨਹੀਂ। ਆਹੋ, ਹੋਰ ਤੇ ਹੋਰ ਮੈਨੂੰ ਕਹਿੰਦੀ, ਆਖੇ ਮੰਮਾ ਜੀ ਮੇਰਾ ਨਹੀਂ ਦਿਲ ਕਰਦਾ, ਮੇਰੇ ਵਲੌਗ ਨਹੀਂ।